ਫਰੀਦਕੋਟ ਨਗਰ ਕੌਂਸਲ ਦੇ ਪ੍ਰਧਾਨ ਉਮਾ ਗਰੋਵਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਨੇ ਅਤੇ ਪ੍ਰਧਾਨ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਤੇਰਾਂ ਕਾਂਗਰਸੀ ਪੱਖ ਦੇ ਕੌਂਸਲਰਾਂ ਨੇ ਅਵਿਸ਼ਵਾਸ ਮਤਾ ਦਾਖਲ ਕੀਤਾ ਸੀ, ਜਿਸ ਦੇ ਲਈ ਅੱਜ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ ਅਤੇ ਇਹਨਾਂ ਨੂੰ ਸਮਾਂ ਵੀ ਦਿੱਤਾ ਗਿਆ ਸੀ ਕਿ ਉਹ ਆਪਣੀ ਬਹੁਮਤ ਸਾਬਤ ਕਰਨ ਅਤੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਭਾਰੀ ਗਿਣਤੀ ਦੇ ਵਿੱਚ ਸੁਰੱਖਿਆ ਕਰਮੀ ਲਗਾ ਦਿੱਤੇ ਗਏ ਸਨ। ਇਸ ਮੀਟਿੰਗ ਦੇ ਵਿੱਚ ਕਾਂਗਰਸੀ ਪੱਖ ਨੂੰ ਅਠਾਰਾਂ ਵੋਟਾਂ ਦੇ ਨਾਲ ਆਪਣਾ ਬਹੁਮਤ ਹਾਸਲ ਕਰਨ ਦੀ ਸਮਾਂ ਦਿੱਤਾ ਗਿਆ ਸੀ, ਪਰ ਸਮਾਂ ਰਹਿਣ ਤੇ ਕਾਂਗਰਸ ਪੱਖ ਦੇ ਕੌਂਸਲਰ ਸਿਰਫ ਚੌਦਾਂ ਮੈਂਬਰਾਂ ਦੇ ਹੀ ਵੋਟ ਜੁਟਾ ਪਾਏ, ਜਿਸ ਦੇ ਚੱਲਦੇ ਬਹੁਮਤ ਸਾਬਿਤ ਨਹੀਂ ਕੀਤਾ ਜਾ ਸਕਿਆ, ਜਿਸ ਦੇ ਚੱਲਦੇ ਇਹ ਮਤਾ ਰੱਦ ਕਰ ਦਿੱਤਾ ਗਿਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਓਮਾ ਗਰੋਵਰ ਹੀ ਪ੍ਰਧਾਨ ਬਣੇ ਰਹਿਣਗੇ। ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਕਾਇਮ ਰਿਹਾ ਅਤੇ ਕਾਂਗਰਸ ਨੂੰ ਨਾਮੋਸ਼ੀ ਹੱਥ ਲੱਗੀ ਹੈ।
ਦੱਸ ਦਿੰਦੀ ਹਾਂ ਜੀ, ਇੱਕ ਮਿੰਟ ਮੈਨੂੰ ਅੰਦਰੋਂ ਤੇ ਜਾ।
ਅੱਜ ਅੰਦਰ ਕੀ ਹੋਇਆ ਜੀ? ਮਤਾ ਪਾਇਆ ਗਿਆ ਸੀ ਜਿਸ ਦੇ ਖਿਲਾਫ, ਪ੍ਰਧਾਨ ਦੇ ਖਿਲਾਫ, ਕੀ ਅੱਜ ਅੰਦਰ ਕੀ ਕਾਰਵਾਈ ਹੈ?
ਹਾਂਜੀ, ਉਹਨਾਂ ਨੂੰ ਪ੍ਰਧਾਨ ਦੇ ਖਿਲਾਫ ਉਹਨਾਂ ਦੇ ਪਾਇਆ ਗਿਆ ਸੀ। ਉਹਨਾਂ ਨੂੰ ਅਠਾਰਾਂ ਮੈਂਬਰ ਚਾਹੀਦੇ ਸੀਗੇ ਜੀ। ਉਹਨਾਂ ਦੇ ਕੁਸ਼ਲਦੀਪ Singh ਢਿੱਲੋਂ ਐਮਐਲਏ ਸਮੇਤ ਚੌਦਾਂ ਕੌਂਸਲਰ ਵਿਦ ਐਮਐਲਏ, ਉਹਨਾਂ ਦੇ ਪੰਦਰਾਂ ਮੈਂਬਰ ਹਾਜ਼ਰ ਸੀ ਜੀ। ਉਹਨਾਂ ਨੂੰ ਅਠਾਰਾਂ ਮੈਂਬਰ ਚਾਹੀਦੇ ਸੀਗੇ, ਜਿਸ ਵਿੱਚ ਉਹਨਾਂ ਨੇ ਬੇਭਰੋਸਗੀ ਦਾ ਮਤਾ ਅੰਦਰ ਰੱਦ ਕੀਤਾ ਜਾਂਦਾ।
ਇਹ ਰੱਦ ਕੀਤਾ ਗਿਆ ਜਾਂ ਕੋਈ ਨਵੀਂ ਤਰੀਕ ਦਿੱਤੀ ਗਈ ਹੈ ਜੀ?
ਨਹੀਂ ਜੀ ਨਹੀਂ, ਰੱਦ ਕੀਤਾ ਗਿਆ।
ਜੀ ਕੋਈ
ਹਾਂਜੀ, ਕੀਤੀ ਹੈ ਜੀ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਪਹਿਲਾਂ ਐਸਐਸਪੀ ਸਾਹਿਬ ਨੂੰ ਲੈਟਰ ਦਿੱਤੀ ਸੀ ਜੀ, ਮੇਰੇ ਕੋਲ ਸਿਕਿਉਰਿਟੀ ਹੈਗੀ ਸੀਗੀ।
ਧੱਕਾ ਮੁੱਕੀ ਵੀ ਹੋਈ?
ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਮੀਟਿੰਗ ਕੈਂਸਲ ਕੀਤੀ ਜਾਵੇ, ਪਰ ਮੀਟਿੰਗ ਕੈਂਸਲ ਨਹੀਂ ਹੋਈ, ਮੀਟਿੰਗ ਰੱਦ,
ਇੱਕ ਮੈਡਮ, ਕੋਈ ਕੱਲ ਕੋਈ ਆਪਣੇ ਬੰਦੇ, ਆਪਣੇ ਐਮਸੀ ਵੀ ਕੋਈ ਕੱਲ ਪੁਲਿਸ ਵੱਲੋਂ ਕੋਈ ਚੱਕੇ ਗਏ ਸੀਗੇ ਜੀ, ਉਸ ਸੰਬੰਧ ਵਿੱਚ ਕੀ
ਮਤਾ ਰੱਦ। ਹਾਂਜੀ ਹਾਂਜੀ, ਸਾਡੇ ਕੱਲ ਸਾਡੇ ਕੱਲ ਐਮਸੀ ਚੱਕੇ ਗਏ ਸੀਗੇ ਜੀ ਚਾਰ, ਤੇ ਸਾਰੇ ਸਾਡੇ ਐਮਸੀ ਇੱਥੇ ਸੀਗੇ। ਉਹ ਚਾਰ ਆਵੇਂ ਸਾਡੇ ਐਮਸੀ ਘੁੰਮਣ ਗਏ ਸੀ ਜੀ ਬਾਹਰ, ਉੱਥੇ ਉਹਨਾਂ ਨੂੰ ਚੱਕ ਲਿਆ ਗਿਆ ਸੀਗਾ। ਉਹ ਸਾਡੇ ਕੋਲ ਵੀਡੀਓਗ੍ਰਾਫੀ ਵੀ ਹੈਗੀ ਹੈ, ਜਦੋਂ ਉਹਨਾਂ ਨੇ ਪੁਲਿਸ ਵਾਲੇ ਬੰਦੇ ਜਿਰਕਪੁਰ ਵਾਲਿਆਂ ਨੇ ਚੱਕੇ ਆ ਜੀ।
ਕਿਉਂ ਚੱਕੇ?
ਹਾਂਜੀ, ਉਹ ਇਹਨਾਂ ਇਹਨਾਂ ਨੇ ਆਪਣੇ ਅਠਾਰਾਂ ਬੰਦੇ ਪੂਰੇ ਕਰਨੇ ਸੀਗੇ ਜੀ, ਇਹਨਾਂ ਕੋਲ ਚੌਦਾਂ ਬੰਦੇ ਸੀ ਤੇ ਇਹਨਾਂ ਨੇ ਅਠਾਰਾਂ ਬੰਦੇ ਪੂਰੇ ਕਰਨ ਵਾਸਤੇ ਇਹਨਾਂ ਨੇ ਸਾਡੇ ਚਾਰ ਬੰਦੇ ਉੱਥੇ ਚੱਕ ਲਏ ਸੀ ਜੀ।
ਕਿਉਂ ਚੱਕੇ?
ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਅਸੀਂ ਜਿਹੜੇ ਸਾਡੇ ਨਾਲ ਐਮਸੀ ਸੀ ਜੀ, ਅਸੀਂ ਉਹਨਾਂ ਨੂੰ ਅੱਜ ਹਾਈ ਕੋਰਟ ਪੇਸ਼ ਕੀਤਾ ਜੀ। ਉਹ ਉੱਥੇ ਹਾਈ ਕੋਰਟ ਪੇਸ਼ ਹੋ ਗਏ ਜੀ। ਉਹ
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਹੁਣ ਉਹਨਾਂ ਦੇ ਖਿਲਾਫ?
ਸਾਡੇ ਵੱਲੋਂ ਕਾਰਵਾਈ ਕਿਤੇ ਵੀ ਸਾਡੇ ਬੰਦਿਆਂ ਤੋਂ, ਸਾਨੂੰ ਇਹਨਾਂ ਤੋਂ ਡਰ ਹੈ ਜੀ, ਇਹਨਾਂ ਬੰਦਿਆਂ ਤੋਂ ਜਿਹੜੇ ਬਾਕੀ ਕੌਂਸਲਰ ਤੇ ਐਮਐਲਏ ਸਾਹਿਬ ਹੈ, ਉਹਨਾਂ ਤੋਂ ਸਾਨੂੰ ਡਰ ਹੈ।
ਅੱਜ ਨਹੀਂ, ਉਹ ਤਾਂ ਐਕਚੁਅਲੀ ਅੱਜ ਜਾਂ ਬੜੇ ਮੈਂਬਰਾਂ ਦਾ ਇਤਰਾਜ਼ ਸੀਗਾ ਕਿ ਸ- ਸਾਨੂੰ ਨੋਟਿਸ ਨਹੀਂ ਸਰਵ ਹੋਇਆ, ਏਜੰਡਾ ਨਹੀਂ ਸਰਵ ਹੋਇਆ, ਤੇ ਇਸ ਕਰਕੇ ਬੜੇ ਮੈਂਬਰ ਪ੍ਰੈਜ਼ੈਂਟ ਨਹੀਂ ਸੀਗੇ, ਦੇ ਵਰ ਨਾਟ ਪ੍ਰੈਜ਼ੈਂਟ, ਤੇ ਬੜੇ ਮੈਂਬਰਾਂ ਨੂੰ ਇਹ ਸੀ ਕਿ ਸਾਨੂੰ ਏਜੰਡਾ ਨਹੀਂ ਸਰਵ ਹੋਇਆ ਗਿਆ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਪ੍ਰਧਾਨ ਸਾਹਿਬ ਨੇ ਮਤਲਬ ਇਹ ਜਿਹੜਾ ਏਜੰਡਾ ਹੈ ਇਹ ਪ੍ਰਧਾਨ ਸਾਹਿਬ ਨੇ ਕੱਢਿਆ, ਤੇ ਪ੍ਰਧਾਨ ਸਾਹਿਬ ਜਿਹੜੇ ਕਲੇਮ ਕਰ ਰਹੇ ਆ ਕਿ ਮੇਰੇ ਕੁਝ ਬੰਦੇ ਮਦਦ ਕਰ ਰਹੇ ਆ, ਉਹ ਆਈ ਨਹੀਂ। ਮੈਨੂੰ ਇਹ ਇਹ ਨਹੀਂ ਸਮਝ ਆਈ ਇਹ ਕੀ ਗੱਲ ਹੋਈ। ਮੀਟਿੰਗ ਮੈਂ ਕਨਵੇ ਕਰਦਾ ਤੇ ਜਿਹੜੇ ਕੁਝ ਬੰਦੇ ਮੇਰੇ ਨਾਲ ਥੋੜੇ ਬਹੁਤ ਜਿਹੜੇ ਸਹਿਮਤ ਹੈ, ਉਹ ਜੇ ਆਉਣ ਹੀ ਨਾ ਮੀਟਿੰਗ 'ਚ, ਤੇ ਮਤਲਬ ਇਹ ਮਤਲਬ I don't understand why this.
ਅਗਲੀ ਕੋਈ ਤਰੀਕ ਦਿੱਤੀ ਗਈ ਹੈ?
ਮੈਨੂੰ ਨਹੀਂ ਪਤਾ। ਦੇਖੋ, ਇਹ ਸਾਡਾ ਇਹ 'ਚ ਕੋਈ ਰੋਲ ਨਹੀਂ, ਸਾਡਾ ਤਾਂ ਸਿਰਫ ਅਸੀਂ ਆਏ ਸੀ, ਉੱਥੇ ਅੰਦਰ ਕਿਓਸ ਵਾਲਾ ਸੀ, ਰੌਲਾ ਰੱਪਾ ਬਹੁਤ ਜ਼ਿਆਦਾ ਸੀ, ਕਿਉਂਕਿ ਬੜੇ ਮੈਂਬਰਾਂ ਨੂੰ ਇਤਰਾਜ਼ ਸੀ ਕਿ ਸਾਨੂੰ ਏਜੰਡਾ ਨਹੀਂ ਸਰਵ ਹੋਇਆ, ਸਾਨੂੰ ਮਤਲਬ ਸਾਨੂੰ ਨੋਟਿਸ ਨਹੀਂ ਮਿਲੇ। ਮੈਜੋਰਟੀ ਮੈਂਬਰ ਹੈ ਉਹ ਅੱਜ ਵੀ ਪ੍ਰਧਾਨ ਸਾਹਿਬ ਨਾਲ ਉਹਨਾਂ ਦੇ ਮਤਭੇਦ ਹੈ, ਪਤਾ ਨਹੀਂ ਕਿੰਨਾ ਕਾਰਨਾਂ ਕਰਕੇ ਉਹਨਾਂ ਦੇ ਪ੍ਰਧਾਨ ਸਾਹਿਬ ਨਾਲ ਮਤਭੇਦ ਹੈ। ਮੈਂ ਤਾਂ ਪ੍ਰਧਾਨ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਮੈਂ ਕਿਹਾ ਜੀ ਕਿ ਤੁਸੀਂ ਸਗੋਂ ਸਾਰਾ ਨਾਲ ਲੈ ਕੇ ਚੱਲੋ ਤੇ ਸਾਰਿਆਂ ਦੀਆਂ ਜਿਹੜੀਆਂ ਕੋਈ ਮੁਸ਼ਕਲਾਂ ਕੰਮ ਉਹ ਕਰੋ ਤੇ ਸ਼ਹਿਰ ਦੀ ਤਰੱਕੀ ਕਰੀਏ, ਸ਼ਹਿਰ ਨੂੰ ਗਾਂਹ ਲੈ ਕੇ ਚੱਲੀਏ। ਤੇ ਸਾਨੂੰ ਤਾਂ ਮਤਲਬ ਕਿਉਂਕਿ ਦੇਖੋ ਐਕਚੁਅਲੀ ਸਾਡਾ ਤਾਂ ਇਹ 'ਚ ਕੋਈ ਰੋਲ ਨਹੀਂ ਹੈ ਮੈਂਬਰਾਂ ਦਾ, ਪਰ ਜਿੰਨਾ ਚਿਰ ਮੈਜੋਰਟੀ ਮੈਂਬਰਸ ਰਲ ਕੇ ਨਹੀਂ ਚੱਲਣਗੇ ਓਨਾ ਚਿਰ ਮੇਰੇ ਸਿਰਫ ਕੰਸਰਨ ਇਹ ਹੈ ਕਿ ਕਮੇਟੀ ਦਾ ਕੰਮਕਾਜ ਵਧੀਆ ਹੋਣਾ ਚਾਹੀਦਾ, ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ, ਕੰਮ ਵਧੀਆ ਚੱਲਣਾ ਚਾਹੀਦਾ। ਜੇ ਮੈਜੋਰਟੀ ਮੈਂਬਰਸ ਰਲ ਕੇ ਨਹੀਂ ਚੱਲਣਗੇ, ਹਰੇਕ ਮਤੇ ਵਿੱਚ ਹੀ ਰੌਲਾ ਪਊਗਾ, ਹਰੇਕ ਮਤੇ ਵਿੱਚ ਹੀ ਪ੍ਰੋਬਲਮ ਆਊਗੀ, ਕਮੇਟੀ ਦਾ ਕੰਮਕਾਜ ਖੜਾ ਹੋਊਗਾ, ਉਹਦੇ ਕਰਕੇ ਕੰਮਕਾਜ ਖੜਾ ਹੋਊ, ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਆ ਉਹ ਹਿੱਟ ਹੋਊਗੀ, ਲੋਕਾਂ ਦੀਆਂ ਮੁਸ਼ਕਲਾਂ ਵਧਣਗੀਆਂ। ਸੋ ਮੇਰੀ ਤਾਂ ਰਿਕੁਐਸਟ ਹੈ ਪ੍ਰਧਾਨ ਸਾਹਿਬ ਨੂੰ ਜਾਂ ਸਾਰੇ ਮੈਂਬਰਾਂ ਨੂੰ ਕਿ ਕੋਈ ਮਤਲਬ ਰਲ ਮਿਲ ਕੇ ਇਹਦਾ ਕੋਈ ਹੱਲ ਕੱਢਣ ਤਾਂ ਕਿ ਸ਼ਹਿਰ ਦੀ ਤਰੱਕੀ ਹੋਵੇ, ਕਮੇਟੀ ਦਾ ਕੰਮ ਚੱਲੇ।
ਦੂਜੇ ਜਿਹੜੇ ਦੂਜੀ ਪਾਰਟੀ ਉਹਨਾਂ ਵੱਲੋਂ ਦੋਸ਼ ਲਾਇਆ ਰਿਹਾ ਕਿ ਸਾਡੇ ਜਿਹੜੇ ਵਰਕਰ ਹੈ ਕਾਂਗਰਸ ਦੇ ਵੱਲੋਂ ਅ, ਪੁਲਿਸ ਨੂੰ ਚੁਕਾਏ ਗਏ ਸੀਗੇ, ਇਦਾਂ ਦੋਸ਼ ਲਾ ਰਹੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਯਾਰ ਮੇਰੀ ਤਾਂ ਇੱਕ ਬੇਨਤੀ ਹੈ, ਮੈਂ ਤਾਂ ਇੱਕ ਗੱਲ ਜਾਣਦਾ ਕਿ ਤੁਸੀਂ ਸਾਰੇ, ਕੋਈ ਨਵਾਂ ਪ੍ਰੈਸ ਵਾਲਾ ਤਾਂ ਆਇਆ ਨਹੀਂ, ਸਾਰੇ ਪੁਰਾਣੇ। ਇਹ ਜਿਹੜੀ ਮੀਟਿੰਗ ਸੀ ਜਦੋਂ ਪ੍ਰਧਾਨ ਸਾਹਿਬ ਬਣੇ ਸੀ ਉਦੋਂ ਕੀ ਕੁਛ ਹੋਇਆ ਸੀ?
ਠੀਕ ਹੈ ਜੀ।
ਆਹੀ ਸ਼ੀਸ਼ੇ ਟੁੱਟੇ, ਆਹੀ ਬੂਹੇ ਟੁੱਟੇ, ਆਹੀ ਅੰਦਰ ਟੇਬਲ ਟੁੱਟੇ, ਮਤਲਬ ਤੁਸੀਂ ਸਾਰਿਆਂ ਨੇ ਉਦੋਂ, ਤੁਸੀਂ ਉਦੋਂ ਵਿਟਨੈਸ ਸੀ। ਤੇ ਮਤਲਬ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਹ ਜਿਹੜਾ ਸੁਭਾਅ ਹੈ ਉਹਨਾਂ ਨੂੰ ਹੈ, ਸਾਨੂੰ ਨਹੀਂਗਾ। ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ, ਨਾ ਸਾਨੂੰ ਇਹੋ ਜਿਹਾ ਸੁਭਾਅ ਹੈ, ਨਾ ਅਸੀਂ ਕਿਸੇ ਨੂੰ ਕੋਈ ਕਹਿਣਾ, ਨਾ ਮਜਬੂਰ ਕਰਦੇ ਹਾਂ। ਇੱਕ ਪਾਸੇ ਤਾਂ ਕਹਿ ਰਹੇ ਆ, ਤੁਸੀਂ ਕਹਿ ਰਹੇ ਹੋ, ਮੈਂ ਵੀ ਸਵੇਰੇ ਅਖਬਾਰ ਪੜ੍ਹੀ, ਮੈਨੂੰ ਤਾਂ ਆਪ ਨਹੀਂ ਪਤਾ ਸੀ। ਇੱਕ ਵਾਰ ਇਹ ਕਹਿ ਰਹੇ ਆ ਕਿ ਅਸੀਂ ਰੱਖੇ ਆ ਉਹ ਪੰਚਕੂਲੇ, ਮਤਲਬ ਤੁਸੀਂ ਆਪ ਦੀ ਗੱਲ ਹੀ ਕੰਟਰਡਿਕਟ ਕਰ ਰਹੇ ਹੋ ਨਾ। ਇੱਕ ਪਾਸੇ ਤਾਂ ਕਹਿ ਰਹੇ ਹੋ ਸਾਨੂੰ ਤੰਗ, ਸਾਨੂੰ ਕਿਹਨੇ ਤੰਗ ਕੀਤਾ, ਐਵੇਂ ਨਹੀਂ ਪਤਾ ਕਿੱਥੇ ਤੰਗ ਕੀਤਾ। ਇੱਕ ਪਾਸੇ ਕਹਿ ਰਹੇ ਹਾਂ ਅਸੀਂ ਲੈ ਕੇ ਗਏ, ਪਹਿਲਾਂ ਅਸੀਂ ਮਸੂਰੀ ਗਏ ਸੀ, ਫਿਰ ਹੁਣ ਅਸੀਂ ਪੰਚਕੂਲੇ ਰਹਿ ਰਹੇ ਹਾਂ। ਮੈਨੂੰ ਤਾਂ ਸਮਝ, ਪਹਿਲਾਂ ਉਹਨਾਂ ਨੂੰ ਪੁੱਛ ਲਓ ਕਿ ਉਹ ਛੁੱਟੀਆਂ ਛੱਟੀਆਂ ਮਨਾਉਣ ਗਏ ਸੀ, ਮੈਂ ਮੀਟਿੰਗ ਕਿਉਂ ਰੱਖਣੀ ਸੀ? ਮੇਰੀ ਤਾਂ ਅੱਜ ਐਡੀ ਖਾਸ ਮੀਟਿੰਗ ਸੀ ਅੱਜ।
ਨਗਰ ਕੌਂਸਲ ਫਰੀਦਕੋਟ ਦੇ ਟੋਟਲ ਪੱਚੀ ਮੈਂਬਰ ਹੈ, ਛੱਬੀਵੀਂ ਵੋਟ ਜਿਹੜੀ ਐਮਐਲਏ ਦੀ ਹੈ ਤੇ ਬੇਭਰੋਸਗੀ ਦਾ ਮਤਾ ਕਾਂਗਰਸ ਪਾਰਟੀ ਵੱਲੋਂ ਲੈ ਕੇ ਆਂਦਾ ਗਿਆ ਸੀਗਾ ਔਰ ਉਹਨਾਂ ਦੇ ਨਾਲ ਕੁਝ ਇੰਡੀਪੈਂਡੈਂਟ ਮੈਂਬਰ ਵੀ ਜਿਹੜੇ ਉਹ ਸ਼ਾਮਲ ਹੋਏ ਸੀਗੇ।
ਔਰ ਉਹਦੇ ਵਿੱਚ ਉਹਨਾਂ ਨੂੰ ਅਠਾਰਾਂ ਮੈਂਬਰਾਂ ਦੀ ਜ਼ਰੂਰਤ ਸੀਗੀ, ਉਹਨਾਂ ਤੋਂ ਅਠਾਰਾਂ ਪੂਰੇ ਨਹੀਂ ਹੋ ਸਕੇ, ਉਹ ਐਮਐਲਏ ਸਮੇਤ ਪੰਦਰਾਂ ਮੈਂਬਰ ਹੋਏ ਹੈ। ਇਸ ਕਰਕੇ ਉਹਨਾਂ ਦਾ ਜਿਹੜਾ ਬੇਭਰੋਸਗੀ ਦਾ ਮਤਾ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਜਿਹੜਾ ਪਾਇਆ ਗਿਆ ਸੀਗਾ, ਉਹ ਰੱਦ ਹੋ ਗਿਆ। ਇਹ ਮੈਂ ਸਮਝਦਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਵੱਡੀ ਜਿੱਤ ਹੈ ਔਰ ਮੈਂ ਸਾਡੇ ਮੈਂਬਰ ਸਾਹਿਬਾਨ ਜਿਹੜੇ ਚਟਾਨ ਵਾਂਗੂ ਸਾਡੇ ਨਾਲ ਖੜੇ ਰਹੇ ਹੈ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਔਰ ਨਾਲ ਮੈਂ ਬੇਨਤੀ ਕਰਨੀ ਚਾਹੁੰਦਾ ਕਿ Capt. Amarinder Singh ਜੀ ਵੱਲੋਂ ਬੜੇ ਬਿਆਨ ਆਏ ਆ ਕਿ ਅਸੀਂ ਜਿਹੜੀ ਹੈਗੀ ਹੈ ਕੋਈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਧੱਕੇਸ਼ਾਹੀ ਨਹੀਂ ਹੋਏਗੀ ਜਾਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਏਗਾ ਜਿਹੜਾ ਕਾਨੂੰਨ ਵਿਵਸਥਾ ਤੋਂ ਬਾਹਰ ਹੋਵੇ, ਲੇਕਿਨ ਉਹਨਾਂ ਦੀਆਂ ਗੱਲਾਂ ਤੋਂ ਹੁਣ ਜਿਹੜਾ ਯਕੀਨ ਜਿਹਾ ਉੱਠਦਾ ਜਾਂਦਾ ਜਿਹੋ ਜਿਹੇ ਹਾਲਾਤ ਬਣੇ ਹੋਏ ਹੈ। ਸੋ ਮੈਂ ਉਹਨਾਂ ਨੂੰ ਫਿਰ ਬੇਨਤੀ ਕਰਨੀ ਚਾਹੁੰਦਾ ਕਿ ਉਹ ਆਪਦੇ ਬਿਆਨ ਦੇ ਉੱਤੇ ਕਾਇਮ ਰਹਿਣ ਔਰ ਜਿਹੜੇ ਉਹਨਾਂ ਦੇ ਸ਼ਾਇਦ ਉਹਨਾਂ ਦੇ ਮਨ ਵਿੱਚ ਇਹ ਗੱਲ ਨਾ ਹੋਵੇ, ਲੇਕਿਨ ਜਿਹੜੇ ਉਹਨਾਂ ਦੀ ਬੀ ਕੈਟਾਗਰੀ ਦੀ ਲੀਡਰਸ਼ਿਪ ਹੈ, ਉਹਨਾਂ ਦੇ ਉੱਤੇ ਵੀ ਉਹ ਕਾਬੂ ਪਾਉਣ।
ਸਰ, ਕੋਈ ਮੌਜੂਦਾ ਮੈਂਬਰਾਂ ਤੇ ਕੋਈ ਦਬਾਅ ਵੀ ਪਾਇਆ ਗਿਆ ਸੀ ਜਾਂ ਕੁਝ?
ਬਿਲਕੁਲ ਦਬਾਅ ਪਾਇਆ ਗਿਆ ਸੀਗਾ ਜੀ। ਪਹਿਲਾਂ ਤਾਂ ਹਰ ਤਰ੍ਹਾਂ ਦਾ ਹੀਲੇ ਵਸੀਲੇ ਵਰਤ ਕੇ ਸਾਡੇ ਕੋਲ ਮੈਂਬਰ ਵੱਧ ਸੀ, ਦੋ ਤਿੰਨ ਮੈਂਬਰ ਸਾਡੇ ਤੋੜ ਲਏ ਗਏ। ਉਸ ਤੋਂ ਬਾਅਦ ਫਿਰ ਵੀ ਸਾਡੇ ਕੋਲ ਗਿਆਰਾਂ ਮੈਂਬਰ ਰਹਿ ਗਏ। ਗਿਆਰਾਂ ਦੇ ਵਿੱਚੋਂ ਫਿਰ ਇਹਨਾਂ ਨੇ ਕੱਲ ਸਾਡੇ ਮੈਂਬਰ ਚੱਕਣ ਵਾਸਤੇ ਪੁਲਿਸ ਦੀ ਮਦਦ ਲਈ, ਸ਼ਾਇਦ ਹੋ ਸਕਦਾ ਲੋਕਲ ਪੁਲਿਸ ਨਾ ਹੋਵੇ, ਸਾਡੇ ਮੈਂਬਰ ਜਿਹੜੇ ਹੈ ਮੁਹਾਲੀ ਜ਼ਿਲ੍ਹੇ ਦੇ ਵਿੱਚ ਸੀਗੇ ਤੇ ਉੱਥੋਂ ਦੀ ਪੁਲਿਸ ਹੈ ਜਿਹੜੀ ਜ਼ੀਰਕਪੁਰ ਏਰੀਏ ਦੀ, ਉੱਥੋਂ ਦੀ ਪੁਲਿਸ ਦੀ ਜਿਹੜੀ ਮਦਦ ਸੀ ਲਈ ਗਈ। ਔਰ ਇੱਥੋਂ ਬੰਦੇ ਪ੍ਰਾਈਵੇਟ ਤੌਰ ਦੇ ਉੱਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਹਾਂ, ਉਹ ਬੰਦੇ ਚੱਕਣ ਵਾਸਤੇ ਗਏ ਸੀ। ਲੇਕਿਨ ਉੱਥੇ ਜਿੱਥੇ ਸਾਡੇ ਬੰਦੇ ਠਹਿਰੇ ਹੋਏ ਸੀ, ਉੱਥੇ ਕੈਮਰੇ ਲੱਗੇ ਹੋਏ ਸੀਗੇ, ਉਹ ਸਾਰੀ ਵੀਡੀਓ ਰਿਕਾਰਡਿੰਗ ਹੋ ਗਈ। ਉਸ ਤੋਂ ਬਾਅਦ ਉਹ ਡਰ ਗਏ ਔਰ ਉਹ ਅਸੀਂ ਸਾਰਾ ਕੁਝ ਜਿਹੜਾ ਅੱਜ ਵੀਡੀਓ ਰਿਕਾਰਡਿੰਗ ਸਮੇਤ ਮਾਨਯੋਗ ਹਾਈ ਕੋਰਟ ਦੇ ਵਿੱਚ ਪੇਸ਼ ਕਰਤਾ। ਮੈਂਬਰਾਂ ਦੀ ਹਾਜ਼ਰੀ ਵੀ ਲਵਾਤੀ ਆ ਉੱਥੇ। ਦੋ ਵਜੇ ਹੀਅਰਿੰਗ ਆ ਹੁਣ ਹਾਈ ਕੋਰਟ ਦੇ ਵਿੱਚ, ਅੱਗੇ ਤਾਂ ਉਹਨਾਂ ਨੇ ਫੈਸਲਾ ਕਰਨਾ ਜਿਹੜਾ ਕਰਨਾ, ਲੇਕਿਨ ਉਹਦੇ 'ਚ ਸਾਡਾ ਬਚਾਅ ਹੋ ਗਿਆ ਕੈਮਰੇ ਲੱਗਣ ਕਰਕੇ, ਵੀਡੀਓ ਰਿਕਾਰਡਿੰਗ ਹੋਏ ਕਰਕੇ।
ਕਿੰਨੇ ਬੰਦੇ ਨਹੀਂ ਚੱਕਿਆ ਜਿੰਨੇ ਬੰਦੇ?
ਸਾਡੇ ਚਾਰ ਜੀ।
ਅੱਛਾ ਜੀ, ਠੀਕ। ਪਰ ਵਿਧਾਇਕ ਦਾ ਇਹ ਕਹਿਣਾ ਕਿ ਉਹ ਆਪਦੇ ਆਪ ਹੀ ਮਤਲਬ ਘੁੰਮਣ ਗਏ ਸੀ, ਕੋਈ ਪੁਲਿਸ ਵੱਲੋਂ ਹੀ ਕੋਈ ਅ, ਆਪਦੇ ਲੈਵਲ ਤੇ ਕੋਈ ਰੇਡ ਕੀਤੀ ਗਈ ਸੀ, ਨਾ ਕਿ ਸ-
ਉਹ ਉਹ ਜਿਹੜਾ ਤੁਹਾਡਾ ਵਿਧਾਇਕ ਹੈ ਦੋ ਵਾਰੀ ਬਣਿਆ ਜੀ, ਮੈਂ ਮੈਂ ਪੰਜ ਇਲੈਕਸ਼ਨ ਲੜ ਲਈਆਂ, ਇਹੋ ਜਿਹਾ ਕੁਛ ਤਾਂ ਅਸੀਂ ਕਹਿੰਦੇ ਹੁੰਦੇ ਆ ਜੀ, ਘਰ ਨੂੰ ਹੋਰ ਕੁਛ ਹੁੰਦਾ ਕਹਿੰਦੇ।
ਅੰਦਰ ਹੋਇਆ।
ਅ, ਸ਼੍ਰੀ ਕੁਸ਼ਲਦੀਪ Singh ਐਮਐਲਏ ਤੇ ਪ੍ਰਧਾਨ ਨਗਰ ਕੌਂਸਲ ਉਮਾ ਗਰੋਵਰ ਤੋਂ ਇਲਾਵਾ ਚੌਦਾਂ ਮੈਂਬਰ ਹੋਰ ਹਾਜ਼ਰ ਸਨ। ਜੋ ਵੀ ਕਾਰਵਾਈ ਹੋਈ ਹੈ, ਡੀ ਸਾਹਿਬ ਨੂੰ ਰਿਪੋਰਟ ਭੇਜ ਰਹੇ ਹਾਂ। ਉਸ ਤੋਂ ਬਾਅਦ ਜੋ ਫਾਈਨਲ ਲੈਣਗੇ ਫੈਸਲਾ, ਉਹ ਕਰਾਂਗੇ।
ਸਰ, ਇਹ ਮਤਾ ਕਿਹਨਾਂ ਵੱਲੋਂ ਪਾਇਆ ਗਿਆ ਸੀਗਾ ਜੀ?
ਇਹ ਮਤਾ ਤੇ ਤੇਰਾਂ ਕੌਂਸਲਰਾਂ ਵੱਲੋਂ ਪਾਇਆ ਗਿਆ ਸੀਗਾ ਔਰ ਰਿਕੁਜੀਸ਼ਨ ਦਿੱਤੀ ਗਈ ਸੀ, ਉਸ ਤੇ ਮਤਾ ਪਾਇਆ ਗਿਆ, ਪ੍ਰਧਾਨ ਵੱਲੋਂ ਮੀਟਿੰਗ ਰੱਖੀ ਗਈ ਸੀ।
ਸਰ, ਇਹ ਮਤਾ ਰੱਦ ਕੀਤਾ ਗਿਆ ਜਾਂ ਕਿਸ ਤਰ੍ਹਾਂ ਹੈਗਾ?
ਇਹ ਸਾਰੀ ਪ੍ਰੋਸੀਡਿੰਗ ਭੇਜ ਰਹੇ ਹਾਂ ਡੀ ਸਾਹਿਬ ਨੂੰ ਜੀ। ਉਸ ਤੋਂ ਬਾਅਦ ਨੋ ਕਮੈਂਟ ਜੀ।
ਫਰੀਦਕੋਟ ਤੋਂ ਸੂਰਜ Parkash ਦੀ report, Jagat Sewak web T V.
Audio Jungle.